ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਰਸੂਲਪੁਰ ਨਹਿਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਨਿਸ਼ਾਨ ਵੀਰ ਦੇ ਘਰ ਆਏ ਆ ਦੋਸਤੋ। ਇਸ ਕਿੱਲੇ ਤੋਂ ਅਕਸਰ ਪਹਿਲਾਂ ਵੀ ਆਪਾਂ ਮਾਲ ਤੁਹਾਨੂੰ ਬੜੀ ਵੱਡੀ ਗਿਣਤੀ ਦੇ ਵਿੱਚ ਦਿਖਾਉਂਦੇ ਰਹੇ ਆ। ਕੋਈ ਪੰਜ ਚਾਰ ਨਗ ਜਿਹੜੇ ਆ ਇੱਥੇ ਮੌਜੂਦ ਹੁੰਦੇ ਆ ਪਸ਼ੂ, ਸੇਲ ਪਰਚੇਜ ਦਾ ਕੰਮ ਆ ਵੀਰ ਦਾ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤੇ ਅਲਾਦੀਨਪੁਰ ਪਿੰਡ, ਇੱਕ ਪਾਸੇ ਦੁਗਲਵਾਲਾ, ਇੱਧਰ ਸ਼ੇਰੋਂ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਵੈਸੇ ਐਨੀਮਲ ਵੀ ਦਿਖਾਵਾਂਗੇ, ਕੋਈ ਚਾਰ ਕੁ ਨਗ ਨੇ। ਇੱਕ niliravi ਦੀ ਇਧਰ ਝੋਟੀ ਦਿਖਾਵਾਂਗੇ, ਬਹੁਤ ਖੂਬਸੂਰਤ ਆ ਟੇਢੇ ਕੱਟ ਦੇ ਵਿੱਚ। ਇੱਕ ਪਹਿਲਾ ਸੂਆ ਪਲੂਣ ਝੋਟੀ ਸੂਈ ਤੁਹਾਨੂੰ ਦਿਖਾਵਾਂਗੇ। ਥੱਲਿਓਂ ਬਹੁਤ ਜ਼ਿਆਦਾ ਬਾਕਮਾਲੀ ਕਰਮਾਂ ਵਾਲੀ ਬਣੀ ਆ, ਲੇਵੇ ਚੱਡੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਚੱਲ ਪੁੱਤ।
ਸੋ ਪੂਰੀ ਤਸੱਲੀ ਨਾਲ ਮੇਰੇ ਭਰਾ ਇੱਕ ਵਾਰੀ ਵੇਖ ਲਿਆ ਜੀ ਵੀਡੀਓ ਨੂੰ। ਮਗਰ ਇਹਦੇ ਕੱਟੀ ਫੀਮੇਲ ਕਾਫ। ਸੋ ਚੱਡੇ ਲੇਵੇ ਦੀ ਬਣਤਰ ਤੁਸੀਂ ਵੇਖੋ, ਬਹੁਤ ਸੋਹਣਾ ਕਰਮਾਂ ਵਾਲੀ ਨੂੰ ਲੇਵਾ ਤੇ ਚੰਗਾ ਦੁੱਧ ਵੀ। ਨਿਸ਼ਾਨ ਦਾ ਵੀ ਸਟਾਰਟਿੰਗ ਦੁੱਧ ਦੀ ਵੀ ਬੜੀ ਸਟਾਰਟਿੰਗ ਚੰਗੀ ਆ। ਮਗਰ ਕੱਟੀ ਆ, ਪਹਿਲਾ ਸੂਆ ਪਲੂਣ, ਦੁੰਦ ਦੋ ਦੇ ਬਰਾਬਰ ਕੀਤੇ ਆ, ਚੌਕ ਦੇ ਮਾੜੇ ਮਾੜੇ ਚੱਕੇ ਆ ਦੰਦ, ਅਜੇ ਬਰਾਬਰ ਨਹੀਂ ਕੀਤੇ। ਇੱਧਰ ਇੱਕ ਮੱਝ ਦਿਖਾ ਦਿਆਂਗੇ, ਗੱਭਣ ਤਿਆਰੀ ਦੇ ਉੱਤੇ ਆ। ਜਾਇਜ਼ ਰੇਟ ਕਰਾ ਦਿਆਂਗੇ ਨਿਸ਼ਾਨ ਨੂੰ। ਪਹਿਲਾਂ ਵੀ ਮੁੱਲ ਵੈਸੇ ਜਾਇਜ਼ ਹੀ ਹੁੰਦਾ ਇਸ ਕਿੱਲੇ ਤੋਂ, ਅੱਜ ਵੀ ਰੇਟ ਬੜੇ ਜਾਇਜ਼ ਹੀ ਰਹਿਣਗੇ। ਇੱਕ ਝੁੰਗੀ ਤੁਹਾਨੂੰ ਵਹਿੜ ਦਿਖਾ ਦਿਆਂਗੇ, ਸੂਆ ਦੂਜਾ ਸੂਣੀ ਹੈ, ਕੋਈ ਆਪਦੀ ਸਮਝੋ ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਤਿਆਰੀਆਂ ਦੇ ਉੱਤੇ ਆ। ਮੁੱਲ ਬੜੇ ਛੋਟੇ ਛੋਟੇ ਜਾਇਜ਼ ਜਾਇਜ਼ ਮੁੱਲ ਰਹਿਣ ਵਾਲੇ ਆ। ਅੱਜ ਤਰੀਕ ਬਾਰਾਂ ਅਗਸਤ, ਸਮਾਂ ਕੋਈ ਦੋਸਤੋ ਮਾਰਨਿੰਗ ਦੇ ਸਾਢੇ ਸੱਤ ਅੱਠ ਵਜੇ ਦਾ ਟਾਈਮ ਆ। ਕੋਈ ਵੀ ਭਰਾ ਇੱਥੇ ਆਣ ਕੇ ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਵੇ। ਮਾਲ ਆਪਾਂ ਤੁਹਾਨੂੰ ਅੱਜ ਚਾਰ ਜਾਨਵਰ ਦਿਖਾਉਣੇ ਆ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹੋਰ ਠੀਕ ਠਾਕ?
ਵਧੀਆ ਵਧੀਆ, ਕਿਰਪਾ ਬਾਬੇ ਦੀ ਵੀਰ ਜੀ, ਠੀਕ ਠਾਕ।
ਬੜੇ ਵਧੀਆ ਨਿਸ਼ਾਨ ਸਿਆ, ਹੋਰ ਕਿਵੇਂ ਕੰਮ ਕਰ?
ਵਧੀਆ ਕੰਮ ਕਰ, ਕਿਰਪਾ ਬਾਬੇ ਦੀ ਵੀਰ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ, ਤੁਸੀਂ ਸੁਣਾਓ, ਠੀਕ ਠਾਕ ਜੋ?
ਬੜੇ ਵਧੀਆ, ਬੜੇ ਵਧੀਆ ਨਿਸ਼ਾਨ, ਬੜੇ ਵਧੀਆ ਮਾਲ।
ਹਾਂਜੀ, ਏਦਾਂ ਹੀ ਵੀਰ ਜੀ ਆਈ ਜੇ।
ਫਿਰ ਨਿਸ਼ਾਨ ਇਸੇ ਤਰ੍ਹਾਂ ਵੀਰ ਆਉਂਦਾ ਜਾਂਦਾ ਰਿਹਾ।
ਹਾਂਜੀ, ਆਉਂਦਾ ਜਾਂਦਾ ਰਹਿੰਦਾ ਵੀਰ ਜੀ।
ਠੀਕ ਆ ਤੇ
ਹਾਂਜੀ, ਕੋਈ ਕਾਹਲੀ ਨਹੀਂ ਵੀਰ ਜੀ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਆਈਦਾ ਵੀਰ ਜੀ।
ਆ ਬਿਲਕੁਲ ਜੀ ਬਿਲਕੁਲ। ਚਲੋ ਉਹ ਤਾਂ ਆਪਣਾ ਫਰਜ਼ ਹੈ ਨਾ, ਹਾਂ ਆਪਣਾ ਵੀ ਫਰਜ਼ ਬਣਦਾ ਵੀ ਚੋ ਕੇ ਤਸੱਲੀ ਕਰਕੇ ਲਿਆਈਏ।
ਹਾਂਜੀ, ਕਿਉਂਕਿ ਗਾਹਕ ਕੋਈ ਲਾਮਾ ਨਾ ਬਾਅਦ ਚ ਦਵੇ ਵੀਰ ਜੀ। ਹਾਂਜੀ
ਅੱਗੋਂ ਗਾਹਕ ਦਾ ਵੀ ਆਪਣਾ ਫਰਜ਼ ਬਣਦਾ ਵੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ
ਲੈ ਵੀ ਨਿਸ਼ਾਨ ਵੀਰੇ, ਅੱਜ ਤਿੰਨ ਮੱਝਾਂ ਝੋਟੀਆਂ ਆਪਣੇ ਕੋਲ, ਇੱਕ ਤਾਂ ਕੱਟੀ ਦਿਖਾ ਦਿਆਂਗੇ, niliravi ਦੀ ਕੱਟੀ ਆ, ਤੇ ਆਹ ਝੋਟੀ ਆਪਣੇ ਕੋਲ ਪਲੂਣ ਪਹਿਲਾ ਸੂਆ ਸੂਈ ਆ।
ਹਾਂਜੀ, niliravi ਦੀ ਵੀਰ ਜੀ, ਟੇਢੇ ਕੱਢਦੇ ਵਿੱਚ। ਹਾਂਜੀ, ਇਹ ਪਹਿਲਾ ਸੂਏ, ਮੂੰਹੋਂ ਚਾਰ ਦੰਦ ਜੇ, ਬਰਾਬਰ ਕਰਨ ਦੀ ਆ।
ਹੂੰ ਠੀਕ ਆ, ਠੀਕ ਆ।
ਹਾਂਜੀ, ਤੇ ਮਗਰ ਇਹਦੇ ਕੱਟੀ, ਅੱਜ ਛੇ ਦਿਨ ਹੋ ਗਏ ਸੂਈ ਨੂੰ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਮਗਰ ਕੱਟੀ, ਆਪ ਵੀ ਕੱਟੀ, ਮਗਰ ਵੀ ਕੱਟੀ, ਬਹੁਤ ਖੂਬਸੂਰਤ ਮਗਰ ਬੱਚਾ। ਸੋ
ਬਾਕੀ ਜੈਡ ਬਲੈਕ ਸਾਰੀ, ਕਾਲੀ ਮਾੜੀ ਆ, ਪੂਛ ਹੀ ਚਿੱਟੀ ਬਸ।
ਆ ਬਸ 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 ਉਹ ਜਿਹੋ ਜਿਹਾ ਫਿਰ ਨਿਸ਼ਾਨ ਚਲੋ ਸੀਮਨ ਆ, ਨਾਲੇ ਤਿੰਨ ਚਾਰ ਇੰਚ ਪੂਛ ਵਾਈਟ ਮੋਹਰਾ ਬਰੀਡ ਦੇ ਵਿੱਚ ਵੀ ਆ ਜਾਂਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ,
ਅੱਛਾ ਨਿਸ਼ਾਨ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਅੱਜ?
ਸ਼ੁਰੂਆਤ ਵੀਰ ਜੀ ਇੱਥੇ ਕਰ ਲੈਣਾ niliravi ਤੋਂ।
ਪਹਿਲਾਂ ਇੱਥੋਂ ਕਰਦੇ ਅੱਜ ਕਰਮਾਂ ਵਾਲੀ ਕੱਟੀ ਦਿਖਾਉਣੇ ਆ। ਬਹੁਤ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਟੇਢੇ ਕੱਟ ਦੇ ਵਿੱਚ ਕੱਟੀ ਆ, ਬਹੁਤ ਸ਼ੌਕੀਨ ਕੱਟੀ ਆ।
ਨਾ ਡਰਨਾ ਨਹੀਂ, ਡਰਨਾ ਨਹੀਂ ਅਸ।
ਉਮਰ ਵੀ ਦੱਸਾਂਗੇ ਤੁਹਾਨੂੰ, ਬਾਕੀ ਝੋਲੀ ਝਾਲੀ ਵੀ ਦਿਖਾਵਾਂਗੇ। ਬਹੁਤ ਚੰਗੇ ਟੱਬਰ, ਚੰਗੇ ਲਾਣੇ ਘਰਾਣੇ ਦੇ ਵਿੱਚੋਂ ਨਿਕਲੀ ਸੀਗੀ। ਨਿਸ਼ਾਨ ਵੀਰ ਉਹਨਾਂ ਨੇ ਇਹਦੀ ਕੇਅਰ ਕੀਤੀ ਹੈ, ਮੈਨੂੰ ਲੱਗਦਾ ਵੀ ਥੋੜਾ ਜਿਹਾ ਹੌਲੀ ਜਿਹੀ ਲੈ ਲਈ ਸੀ ਇਹਨਾਂ ਨੇ, ਆਪ ਇਹਨਾਂ ਨੇ ਕੇਅਰ ਕੀਤੀ ਸੀ।
ਹਾਂਜੀ ਵੀਰ ਜੀ,
ਨਿਸ਼ਾਨ ਕਿੰਨੀ ਕੁ ਉਮਰ ਸੀ ਜਦੋਂ ਕੱਟੀ ਦੀ ਲਈ ਆ?
ਇਹ ਉਦੋਂ ਵੀਰ ਜੀ ਮਹੀਨੇ ਕੁ ਦੀ ਸੀ।
ਮਹੀਨੇ ਦੀ।
ਹਾਂਜੀ,
ਤਾਂ ਵੀ ਮਹੀਨੇ ਦੀ ਕੱਟੀ ਸੀ ਉਦੋਂ ਜਦੋਂ ਕਿ ਮੈਨੂੰ ਲੱਗਦਾ ਨਿਸ਼ਾਨ ਨੇ ਖਰੀਦੀ ਸੀ। ਟੇਢਾ ਕੱਟ, ਛੋਟੀ ਸਿੰਗੀ
ਉਦਾਂ ਆਪਾਂ ਵੇਚਣੀ ਨਹੀਂ ਇਹ, ਕਿਉਂਕਿ ਜਿਹੜਾ ਕਿਹੜਾ ਹੁੰਦਾ ਫਿਰ ਇਹਦੇ ਵੱਲ ਧਿਆਨ ਰੱਖਦਾ, ਮੈਂ ਚੱਲ ਇਹ ਵੀ ਸੇਲ ਕਰ ਦਿੰਦੇ ਆ।
ਵੀ ਸੇਲ ਕਰ ਦਈਏ।
ਹਾਂਜੀ,
ਚੱਲ ਬਈ ਲਓ ਵੀ ਵੇਖੋ, ਫੇਸ ਕੁਆਲਿਟੀ ਚੈੱਕ ਕਰਾਓ ਲਾਗੇ ਤੋਂ, ਬੂਥੀ ਬਾਥੀ ਵੇਖੋ ਮੇਰਾ ਭਰਾ, ਟੇਢਾ ਕੱਟ, ਬਿੱਲੀ ਮਲਕਣੀ ਅੱਖ, ਸਿੰਗ ਕਰਮਾਂ ਨੇ ਇੱਥੋਂ ਲਾ ਲਿਆ ਬਿਲਕੁਲ ਐਂ ਕਰਕੇ ਵੇਖੋ ਕੁੱਤੀ 'ਚ, ਛੋਟਾ ਸਿੰਗ, ਬਰੀਕ ਸਿੰਗ ਆ। ਤੇ ਉਮਰ ਨਿਸ਼ਾਨ ਸੋਲਾਂ ਜਾਂ ਪੰਦਰਾਂ ਮਹੀਨੇ, ਸੋਲਾਂ ਮਹੀਨਿਆਂ ਦੀ ਆ।
ਸੋਲਾਂ ਮਹੀਨੇ, ਸੋਲਾਂ ਮਹੀਨਿਆਂ ਦੀ, ਸੋਲਾਂ ਦੀ।
ਇਹ ਤਕਰੀਬਨ ਕੱਟੀ ਮੇਰੇ ਭਰਾ ਜਿਹੜੇ ਕੋਈ ਆਉਂਦੇ ਜਾਂਦੇ ਆ ਵਪਾਰ ਲੈਣ ਦੇ ਵਿੱਚ ਇਹਨੂੰ ਵੇਖਦੇ ਰਹੇ ਆ ਵੀ ਇਹ ਇੱਕ ਇੱਕ ਡੇਢ ਮਹੀਨੇ ਦੀ ਇਹਨਾਂ ਨੇ ਲਿਆਂਦੀ ਸੀ।
ਬਾਕੀ ਬਾਕੀ ਠੰਡੀ ਠੰਡੀ ਪੂਰੀ ਆ, ਝੋਲੀ ਝੋਲੀ ਪੂਰੀ, ਚਾਰੇ ਥਣ, ਕੋਈ ਫੋੜ ਛਾਂਗ ਨਹੀਂ ਹੈਗੀ ਵੀਰ ਜੀ।
ਆ ਥੋੜਾ ਲਾਗੇ ਵਿਖਾ ਦਈਏ।
ਹਾਂ ਹਾਂਜੀ ਹਾਂਜੀ,
ਝੋਲੀ ਨਿਸ਼ਾਨ ਬੜੀ ਬਣਾਈ ਯਾਰ ਇਹਨੇ ਹੈ, ਝੋਲੀ ਦਾ ਕਰਮਾਂ ਵਾਲੀ ਐ ਬਣਾਈ ਹੈ ਜਿਵੇਂ ਮੈਨੂੰ ਲੱਗਦਾ ਵੀ ਗੱਭਣ ਹੁੰਦੀ ਕੱਟੀ ਹੈ।
ਜਿੱਦਾਂ ਗੱਭਣ ਹੁੰਦੀ ਆ। ਹਾਂਜੀ,
ਲੈ ਵੀ ਕਰੋ ਚੈੱਕ। ਬਾਕੀ ਮੇਰਾ ਭਰਾ ਥਣ ਬੜਾ ਸੋਹਣਾ ਸਵਾਦੀ ਆ, ਨਖੇੜ ਤੁਹਾਡੇ ਸਾਹਮਣੇ ਆ। ਕੱਟੀ ਦੀ ਉਮਰ ਸਾਰੀ ਸੋਲਾਂ ਮਹੀਨਿਆਂ ਦੀ ਆ। ਬਾਕੀ ਸੋਹਣਾ ਪਿੱਠ ਪੁੜਾ ਹੈ, ਤੋੜ ਕੇ ਤਸੱਲੀ ਨਾਲ ਦਿਖਾਵਾਂਗੇ। ਸ਼ੌਕੀਨ ਭਰਾ ਦੇ ਲਈ ਇੱਕ ਸ਼ੌਕੀਨ ਤੋਹਫਾ ਹੀ ਲੈ ਕੇ ਅੱਜ ਨਿਸ਼ਾਨਾ ਹਾਜ਼ਰ ਹੋਇਆ। ਪਸੰਦ ਆਊਗੀ ਵੀਰਾਂ ਨੂੰ, ਤੂੰ ਪੂਰੀ ਤਸੱਲੀ ਨਾਲ ਮਾਰੋ ਝਾਤ ਇੱਕ ਵਾਰੀ। ਆਹ ਵੇਖੋ, ਆਹ ਦੇਖੋ ਮੇਰਾ ਭਰਾ, ਠੀਕ ਹੈ ਜੀ।
ਇਹ ਰਹੀ ਸੰਗਲ ਦੇ ਉੱਤੇ, ਅੱਜ ਹੀ ਪਹਿਲੇ ਦਿਨ ਇਹਨੇ ਝੱਬੂ ਪਾਇਆ ਵਾ।
ਆਹ ਮੈਂ ਨਾ ਵੀ ਹੈਰਾਨੀ ਵਾਲੀ ਗੱਲ ਆ, ਨਿਸ਼ਾਨ ਵੇਖੋ ਲੇਵਾ ਲੂਵਾ ਝੋਲਾ ਝਾਲਾ ਕਿਵੇਂ ਬਣਾਈ ਫਿਰਦੀ ਆ।
ਹਾਂਜੀ, ਕਈ ਅੱਜ ਕੱਲ ਤੁਹਾਨੂੰ ਪਤਾ ਝੂਠ ਮਾਰ ਕੇ ਕਹੀ ਜਾਂਦੇ, ਹੁਣ ਕਹਿਣ ਨੂੰ ਆਪਾਂ ਗੱਭਣ ਕਹਿ ਕੇ ਵੇਚ ਸਕਦੇ, ਪਰ ਆਪਾਂ ਉਹ ਗੱਲ ਨਹੀਂ ਕਹਿਣੀ ਵੀਰ ਜੀ।
ਹਾਂ ਲੈ ਵੀ ਮੂੰਹੋਂ ਦੰਦੀ ਵੀ ਤੁਹਾਨੂੰ ਚੈੱਕ ਕਰਾਵਾਂਗੇ, ਖੀਰੀ ਕੱਟੀ ਆ, ਕੋਈ ਭਰਾ ਆਪਣਾ ਇਹ ਨਾ ਆਖੇ, ਠੀਕ ਆ ਜੀ। ਆ ਵੇਖੋ ਐਨ ਪਿਓਰ ਜਿਹੜੀ ਖੀਰੀ ਕੱਟੀ ਆ, ਸ਼ੈਤਾਨੀ ਵਾਲੀ, ਹੁਸ਼ਿਆਰੀ ਵਾਲੀ ਆ।
ਅਖੀਰੀ ਆ, ਆ ਜਾ ਆ ਜਾ।
ਬਹੁਤ ਵੀਰ ਆਪਣੇ ਡਿਮਾਂਡਾਂ ਕਰਦੇ ਰਹਿੰਦੇ ਵੀ ਕੱਟੀ ਚਾਹੀਦੀ ਆ, ਝੋਟੀ ਚਾਹੀਦੀ ਆ ਸਾਨੂੰ। ਤੇ ਬਾਕੀ ਮੇਰਾ ਭਰਾ ਵੇਖੋ, ਠੀਕ ਆ ਜੀ, ਬਹੁਤ ਸੋਹਣਾ ਚੱਡਾ ਲੇਵਾ ਬਣਾਊਗੀ ਕਿਸੇ ਟਾਈਮ ਨੂੰ। ਹਜੇ ਕਰਮਾਂ ਵਾਲੀ ਨੇ ਗਾਂ ਗੱਭਣ ਹੋਣਾ, ਹੀਟ
ਬਾਕੀ ਆਪਾਂ ਜਿੱਥੋਂ ਲਈ ਆਪਾਂ ਜ਼ਿਆਦਾ ਨਹੀਂ ਐਵੇਂ ਆਖੀਏ ਸਤਾਰਾਂ ਅਠਾਰਾਂ ਕਿਲੋ, ਜਿੱਥੋਂ ਲਈ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਇਹਦੀ ਮਾਂ ਦੁੱਧ ਦਿੰਦੀ ਰਹੀ ਹੈ ਵੀਰ ਜੀ।
ਬਾਰਾਂ ਤੇਰਾਂ ਕਿਲੋ।
ਹਾਂਜੀ
ਚਲੋ ਵੀ ਜੋ ਨਿਸ਼ਾਨ ਜੋ ਓਰੀਜਨਲ ਗੱਲ ਆ, ਸੱਚਾਈ ਦੱਸਣੀ ਚਾਹੀਦੀ ਆ।
ਹਾਂਜੀ, ਉਹ ਗਈ ਐਵੇਂ ਆਪਾਂ ਗੱਪਾਂ ਮਾਰੀਏ ਵੀਰ ਜੀ, ਉਹ ਗੱਲ ਨਹੀਂ ਹੈਗੀ ਆਪਣੇ।
ਵੀ ਅੱਜ ਕਹੀ ਜਾਈਏ ਹੁਣ ਝੋਲੀ ਵੇਖ ਕੇ ਕਹਦੇ ਵੀ ਅਠਾਰਾਂ ਕਿਲੋ ਵਾਲੀ ਦੀ ਆ ਕਿ ਬਾਈ ਕਿਲੋ ਵਾਲੀ ਦੀ ਆ।
ਹਾਂਜੀ ਹਾਂਜੀ, ਅਠਾਰਾਂ ਉੱਨੀ ਕਿਲੋ ਨਹੀਂ, ਬਾਰਾਂ ਤੇਰਾਂ ਕਿਲੋ ਵੀਰ ਜੀ ਰਮਾਨ ਨਾਲ।
ਆ ਨਹੀਂ ਨਹੀਂ, ਜੈਨੂਅਨ ਬਾਰਾਂ ਤੇਰਾਂ ਕਿਲੋ ਦੁੱਧ ਵੀ ਨਿਸ਼ਾਨ ਕਹਿੰਦੇ ਘੁੰਦੀ ਮੈਂ ਕੱਢਦੀ ਆ।
ਹਾਂਜੀ ਵੀਰ ਜੀ, ਜਦੋਂ ਚਵਾਉਣਾ ਪੈਂਦਾ ਫੇਰ ਹੀ ਪਤਾ ਲੱਗਦਾ, ਕਹਿਣ ਨੂੰ ਤੇ ਆਪਾਂ ਬਥੇਰਾ ਕਹਿ ਦਿੰਦੇ ਆ।
ਆ ਲੈ ਵੀ ਨਿਸ਼ਾਨ ਕੀਮਤ ਕੀ ਰੱਖੀ ਆ, ਦੇਣੀ ਕਿੰਨੇ ਦੀ ਆ?
ਹਾਂਜੀ, ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ।
ਪੰਜਾਹ ਹਜ਼ਾਰ ਦੀ, ਕਸਰਾ ਕੁਸਰਾ ਕਰਕੇ ਮਾਨਤਾਨ ਕਰਕੇ
ਹਾਂਜੀ, ਨਹੀਂ ਕਸਰਾ ਚੱਲ ਦੋ ਹਜ਼ਾਰ ਮਾਨਤਨ ਕਰ ਦਾਂਗੇ ਤੁਹਾਡਾ।
ਅੜਤਾਲੀ ਦੀ।
ਹਾਂ,
ਇਹ ਤੋਂ ਥੱਲੇ ਥੋੜਾ ਪਤਾ ਘਟਿਆ ਨਹੀਂ ਸੂਤਰ ਆਉਂਦਾ, ਪੂਰੇ ਪੰਤਾਲੀ ਦੀ ਦੇ ਦੇ।
ਚੱਲ ਪੂਰੇ ਪੰਤਾਲੀ ਦੇ ਦੇ ਦਾਂਗੇ। ਪੰਜੀ ਹਜ਼ਾਰ ਦੇ ਪੂਰਾ ਖਰਚਾ ਹੀ ਆ ਗਿਆ, ਵੰਡ ਵੁੰਡ ਪਾ ਪੂ ਕੇ ਤੇ ਬਾਕੀ ਇਹ ਬਾਕੀ ਸਾਹ ਵਾਲਾ ਆਪਾਂ ਲੈਂਦੇ ਨੇ।
ਆ ਨਹੀਂ ਨਹੀਂ ਬਿਲਕੁਲ। ਲਓ ਵੀ ਪੰਤਾਲੀ ਹਜ਼ਾਰ ਦੀ ਨਿਸ਼ਾਨ ਦਾ ਵੀ ਕੱਟੀ ਮੈਂ ਦੇਣੀ ਆ। ਬਾਕੀ ਮੇਰੇ ਭਰਾਵੋ ਥਣ ਵੇਖ ਲਿਓ ਤੁਸੀਂ, ਠੀਕ ਆ ਜੀ।
ਬਾਕੀ ਪੂਰੀ ਸਾਫ ਸੁਥਰੀ।
ਇਹ ਨਾ ਹੋਊਗਾ ਵੀ ਪਹਿਲੇ ਸੂਏ ਕੱਟੀ ਥਣ ਨਾ ਕੱਢੂਗੀ। ਥਣ ਤੁਸੀਂ ਵੇਖੋ, ਅਜੇ ਸੋਲਾਂ ਮਹੀਨੇ ਦੀ ਉਮਰ ਆ ਤੇ ਥੱਲਿਓ ਕਰਮ ਵਾਲੀ ਕੀ ਬਣਾਈ ਫਿਰਦੀ ਆ।
ਬਾਕੀ ਆਉਣ ਵਾਲੇ ਸਮੇਂ ਦੇ ਵਿੱਚੋਂ ਥੋੜਾ ਬਹੁਤਾ ਵਜਨ ਹੋਰ ਗੇਨ ਕਰ ਗਈ, ਦੋ ਚੌ ਮਹੀਨਿਆਂ ਦੇ ਵਿੱਚ ਤੁਸੀਂ ਇਹਨੂੰ ਏ ਆਈ ਕਰਵਾ ਲਓਗੇ।
ਉਹ ਤਾਂ ਹੀੜੇ ਨੇ ਕੱਢੀ ਸੀ, ਇੱਕ ਦੋ ਹੀਟਾਂ ਕੱਢੀਆਂ ਤੇ ਪਰ ਆਪਾਂ ਨੀ ਇਹ ਕਰਵਾਈ ਕਿਉਂਕਿ ਥੋੜੀ ਜਿਹੀ ਹੌਲੀ ਆ ਨਾ।
ਹਾਂ, ਅਗਲੇ ਪੈਰਾਂ ਤੇ ਜਵਾਬ, ਅਗਲੇ ਪੈਰਾਂ ਦੇ ਜਵਾਬ, ਮਗਰਲੀਆਂ ਲੱਤਾਂ ਤੁਸੀਂ ਵੇਖੋਗੇ ਗਿੱਠ ਗਿੱਠ ਧੋਕੀਆਂ, ਧੁੰਨ ਤੇ ਨਿਸ਼ਾਨ ਤਾਂ ਹੈਗਾ।
ਧੁੰਨ ਤੇ ਵੀ ਜਵਾਬ ਹੈਗਾ ਵੀਰ ਜੀ ਪੂਰਾ। ਹਾਂ
ਬਾਕੀ ਬਹੁਤ ਵਧੀਆ ਪੂਛ ਉੱਪਰ ਤੱਕ ਸੂ ਤੱਕ ਜਿਹੜੀ ਵਾਈਟ ਆ, ਸਿਰਫ ਪੰਤਾਲੀ ਹਜ਼ਾਰ ਦੀ। ਇੱਧਰ ਅਗਾ ਤੋਹਫਾ ਤੁਹਾਨੂੰ ਦਿਖਾਉਣੇ ਆ, ਪਲੂਣ ਝੋਟੀ ਪਹਿਲਾ ਸੂਆ ਸੂਈ ਏ, ਚੌਕ ਦੇ ਬਰਾਬਰ ਕਰਦੀ ਆ, ਚੱਕੇ ਆ।
ਹਾਂਜੀ ਵੀਰ ਜੀ, ਅੱਜ ਛੇ ਦਿਨ ਹੋ ਗਏ ਵੀਰ ਜੀ।
ਨਿਸ਼ਾਨ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ? ਛੇ ਦਿਨ ਹੋ ਗਏ ਆ।
ਹਾਂਜੀ, ਅੱਠ ਨੌ ਕਿਲੋ ਬੋਲਾ ਖੁੱਲਾ ਡੁੱਲਾ ਹੋਊਗਾ ਵੀਰ ਜੀ।
ਠੀਕ ਹੈ ਜੀ।
ਹਾਂ
ਬਾਬੀ ਛੇ ਕੁ ਦਿਨ ਦਾ ਸਮਾਂ ਹੋ ਗਿਆ, ਬੌਲੇ ਬੌਲੇ ਚ ਮੰਨ ਲਿਓ, ਕੱਚਾ ਦੁੱਧ ਮੰਨ ਲਿਓ। ਬਾਕੀ ਚੱਡਾ ਭਾਂਡਾ ਮੇਰਾ ਭਰਾ ਵੇਖੋ, ਬਹੁਤ ਖੂਬਸੂਰਤ ਕੰਪੈਕਟ ਆਰਡਰ ਲੱਗਾ ਕਰਮਾਲੀ ਨੂੰ।
ਚੱਲ ਪੁੱਤ, ਚੱਲ ਚੱਲ ਚੱਲ, ਕੁਛ ਨਹੀਂ ਆਂਦੇ ਤੇ।
ਅੱਠ ਨੌ ਅੱਠ ਨੌ ਕਿਲੋ ਬੋਲਾ ਹੀ ਆ। ਆਰਡਰ ਲੇਵੇ ਦੀ ਬੜੀ ਸਾਫ ਸੁਥਰੀ ਆ, ਥਣ ਨਛੇੜ ਵੇਖੋ। ਬਾਕੀ ਮੇਰਾ ਭਰਾ ਸੋਹਣਾ ਪਿੱਠ ਪੁੜਾ, ਮਗਰ ਕੱਟੀ ਫੀਮੇਲ ਕਾਫ, ਤੇ ਪਹਿਲਾ ਸੂਆ ਪਲੂਣ ਕੱਟੀ ਸੂਈ ਆ।
ਬਾਕੀ ਨਾ ਇਹ ਪਹਿਲਾਂ ਨੂੰ ਸੂਈ ਆ ਵੀਰ ਜੀ, ਥੋੜੀ ਬੱਚੇ ਦੀ ਔਲ ਕਰਦੀ ਸੀ, ਫਿਰ ਆਪਾਂ ਬੱਚਾ ਛੱਡਿਆ ਨਹੀਂ, ਵੰਡ ਪਾਈ ਦਾ ਗਾੜੀ ਉਦਾਂ ਹੀ ਤੇ ਥੱਲੇ ਬਹਿ ਜਾਈਦਾ, ਕੁਛ ਨਹੀਂ ਕੋਈ ਟੀ।
ਆ ਬੱਚੇ ਨੂੰ ਵੱਖਰੇ ਤੌਰ ਤੇ ਦੁੱਧ ਚੁੰਘਾ ਦਿੰਦੇ ਆ, ਬੋਤਲ ਨਾਲ ਪਿਆ ਦਿੰਦੇ ਆ।
ਹਾਂ, ਬੱਚੇ ਨੂੰ ਬੋਤਲ ਨਾਲ ਪਿਆ ਦਈਦਾ ਵੀਰ ਜੀ। ਹਾਂਜੀ ਹਾਂ,
ਠੀਕ ਆ ਜੀ। ਲਓ ਵੀ ਇਸੇ ਤਰ੍ਹਾਂ ਵੰਡ ਦੋਸਤੋ ਅੱਗੇ ਵੰਡੇ ਤੇ ਮਿਲਦੀ ਆ, ਵੰਡ ਪਾਉਣਾ, ਥੱਲੇ ਬੈਠ ਕੇ ਚਵਾਈ ਤੁਸੀਂ ਕਰ ਲਿਓ।
ਆਪਾਂ ਧਾਰਾ ਮਾਰ ਕੇ ਵੀ ਵੀਰ ਜੀ ਵਿਖਾ ਦੇਣੀ ਆ ਰੀ ਨਾ, ਕੁਛ ਨਹੀਂ ਆ।
ਬਾਕੀ ਥਾਣ ਕਰਮਾਂ ਵਾਲੀ ਨੂੰ ਵੇਖੋ ਕਿਹੜਾ ਲੱਗਾ। ਬਾਕੀ ਥੱਲੇ ਲੇਵੇ ਦੀ ਜਿਹੜੀ ਸਫਾਈ ਹੈ ਦੋਸਤੋ, ਆਪਾਂ ਜ਼ਿਆਦੀਆਂ ਗੱਲਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਵੀ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ। ਆਹ ਦੇਖੋ ਜੀ,
ਆ ਜਾ, ਆ ਜਾ ਪੁੱਤ, ਕੁਛ ਨਹੀਂ ਆ।
ਸੋ ਬਹੁਤ ਖੂਬਸੂਰਤ ਲੇਵਾ, ਮੁੱਠੀ ਮੁੱਠੀ ਥਣ, ਅੱਠ ਨੌ ਕਿਲੋ ਕੱਚਾ ਬੋਲਾ, ਕੱਚਾ ਦੁੱਧ ਮੰਨ ਕੇ ਕੋਈ ਵੀ ਸੱਜਣ ਮੇਰਾ ਸੌਦਾ ਕਰ ਲਵੇ। ਕੱਟੀ ਸਾਰੀ ਸ਼ਕੀਨ, ਚੌੜਾ ਪਿੱਠ ਪੁੜਾ। ਆਹ ਦੇਖੋ ਜੀ।
ਉਹ ਮੜਾ ਵੰਡ ਪਾ ਦੇ
ਸੋ ਹੋ ਸਕੇ ਤੇ ਨਾਲ ਦੀ ਨਾਲ ਤੁਸੀਂ ਚੁਆਈ ਵੀ ਇਹਦੀ ਦੇਖ ਲਓਗੇ, ਠੀਕ ਆ ਜੀ। ਕਿਸੇ ਭਰਾ ਨੂੰ ਹੋਊਗਾ ਵੀ ਪਤਾ ਨਹੀਂ ਚੋਣ ਪਹਿਲੇ ਸੂਏ ਕਿਹੋ ਜਿਹੀ ਹੈ ਝੋਟੀ, ਚੁਆਈ ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ ਸਾਰੇ ਵੀਰਾਂ ਨੂੰ, ਤਾਂ ਜੋ ਮੇਰਾ ਭਰਾ ਕੋਈ ਵੀ ਖਰੀਦਦਾਰ ਦੋ ਚਿੱਤੀ ਵਿੱਚ ਨਾ ਪਵੇ, ਠੀਕ ਆ।
ਹੋਰ ਲਿਆ।
ਕੱਟੀ ਨਜ਼ਰ ਮੈਂ ਤੁਹਾਨੂੰ ਦਿਖਾ ਦਿਆਂ, ਆਹ ਕੱਟੀ ਆ ਮਗਰ, ਆਹ ਫੀਮੇਲ ਕਾਫ ਆ।
ਕਹਿਣ ਦੀ ਗੱਲ ਨਹੀਂ ਵੀਰ ਜੀ, ਇਹਨੂੰ ਇੱਕ ਮਿੰਟ ਵੀ ਜ਼ਿਆਦਾ ਪਹਿਲਾਂ ਮਿੰਟੋ ਮੈੜੀ ਪਸ਼ਮ ਪੈਂਦੀ ਆ।
ਨਵ ਨਿਸ਼ਾਨ ਝੋਟੀ ਹੈ ਬੜੀ ਠੰਡੀ ਧੀਰੀ ਆ, ਹਨਾ, ਕਰਮਾਂ ਵਾਲੀ ਲੱਗ ਚੁੱਕੀ ਆ।
ਹਾਂਜੀ, ਉਹਦਾ ਧਾਰ ਵੀ ਲੈਂਦੀ ਪਰ ਧਾਰ ਚੱਟਦੀ ਨਹੀਂ ਆ, ਨਹੀਂ ਆਪਾਂ ਕਹਿਣ ਉਦਾਂ ਲੱਤ ਛੱਡ ਕੋਈ ਕੁਛ ਨਹੀਂ ਕਰਦੀ ਵੀਰ ਜੀ।
ਹਾਂ,
ਹਾਂ
ਸਾਰਾ ਬੈਕ ਸਾਈਡ ਤੋਂ ਪੱਧਰ ਇੱਕ ਸਾਰਾ, ਠੀਕ ਆ ਜੀ। ਤੇ ਅਗਲੇ ਥਣਾਂ ਦੀ ਚੁਆਈ ਚੈੱਕ ਕਰੋ, ਅਗਲੇ ਥਣਾਂ ਦੀ ਚੁਆਈ ਹੈ, ਠੀਕ ਆ। ਸੋ ਬਾਕੀ ਕੁਝ ਕੁ ਆਪਾਂ ਧਾਰਾ ਮਾਰ ਕੇ ਤਸੱਲੀ ਕਰਾ ਰਹੇ ਹਾਂ, ਠੀਕ ਆ ਜੀ। ਉਸ ਤਰ੍ਹਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ। ਕੋਈ ਵੀ ਸੱਜਣ ਆਉਂਦਾ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਆਹ ਦੇਖੋ, ਆ ਕੱਲੇ ਕੱਲੇ ਥਣ ਦੀ ਧਾਰ ਵੀ ਮਾਰਦੇ ਨਿਸ਼ਾਨ।
ਬੜੀ
ਆ ਲੈ ਲੈ ਵੀ ਕਰੋ ਚੈੱਕ, ਠੀਕ ਆ ਜੀ। ਇਹ ਅਗਲੇ ਥਣ ਦੀ ਬਿਲਕੁਲ ਚਵਾਈ ਚੈੱਕ ਕਰੋ, ਕੋਈ ਕਿਸੇ ਰਕਮ ਦਾ ਭੋਰ ਕੋਈ ਛਿੱਟਾ ਨਹੀਂਗਾ, ਮੋਟੀ ਧਾਰ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਪਹਿਲੇ ਸੂਏ ਝੋਟੀ ਹੈ ਤੇ ਬਿਲਕੁਲ ਪੋਲੀ ਰੂੰ ਵਰਗੀ। ਲੈ ਵੀ ਬਹੁਤ ਖੂਬਸੂਰਤ। ਤੇ ਇਹਦਾ ਨਿਸ਼ਾਨ ਵੀਰੇ ਮੁੱਲ ਡਿਮਾਂਡ ਕੀ ਕਰਦੇ ਪਏ ਆ?
ਮੁੱਲ ਤੇ ਨੱਬੇ ਹਜ਼ਾਰ ਕਰਦੇ ਆ ਜੀ।
ਹਾਂ, ਨੱਬੇ ਕਰ ਲਾ, ਪਚਾਨਵੇਂ ਕਰ ਲਾ, ਇੱਕੋ ਇੱਕ ਗੱਲ ਕਰਦੇ ਦੇ ਦਈਏ ਹਾਂ ਨਾ ਕਰਕੇ।
ਹਾਂਜੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਦੀ।
ਹਾਂਜੀ, ਆਪਾਂ ਜ਼ਿਆਦਾ ਨਹੀਂ ਆਂਦੇ, ਗਿਆਰਾਂ ਕਿਲੋ ਦੁੱਧ ਐ ਕੰਡੇ ਵਾਲਾ ਚਵਾਈ ਜਾਊਗੀ।
ਠੀਕ ਆ ਜੀ,
ਹੁਣ ਅੱਠ ਨੌ ਕਿਲੋ ਖੁੱਲਾ ਡੁੱਲਾ ਹੈਗਾ ਰਮਾਨ ਨਾਲ।
ਠੀਕ ਆ ਬਈ।
ਹਾਂ,
ਲਓ ਵੀ ਇਹ ਪਚਾਸੀ ਹਜ਼ਾਰ ਦੀ ਨਿਸ਼ਾਨ ਦਾ ਵੀ ਦੇ ਦੇਵਾਂਗੇ ਆਪਾਂ, ਹਾਂ ਨਾ। ਇਹ ਪਲੱਸ ਪੁਆਇੰਟ ਆ, ਮਗਰ ਕੱਟੀ ਆ, ਪਹਿਲਾ ਸੂਆ ਨਵੀਂ
ਕੋਈ ਨਹੀਂ ਕਰ ਦਿੰਦੇ ਮਾਨਤਾਨ ਹੋਰ ਆ, ਦੰਦ ਵੀ ਪਹਿਲਾਂ ਵਿਖਾ ਦੀ ਆਪਾਂ।
ਆ, ਦੰਦ ਵੀ ਵਿਖਾ ਦਿਓ, ਨਵੀਂ ਝੋਟੀ ਆ, ਬਿਲਕੁਲ ਨਵਾਂ ਅੰਗ ਆ।
ਹਾਂ,
ਕੋਈ ਭਰਾ ਲੈ ਕੇ ਜਾਊਗਾ, ਠੀਕ ਆ ਜੀ, ਕੋਈ ਚਾਰ ਸਾਲ
ਚੌਕ ਵਾਲੇ ਬਰਾਬਰ ਨਹੀਂ ਕੀਤੇ ਵੀਰ ਜੀ।
ਕੋਈ ਚਾਰ ਸੂਏ ਪੀਊਗਾ, ਠੀਕ ਆ ਜੀ।
ਇਧਰ।
ਆ ਲਓ ਜੀ, ਠੀਕ ਆ। ਸੋ ਜਿੱਦਾਂ ਮਰਜ਼ੀ ਕੋਈ ਕਨਫਰਮ ਮੇਰਾ ਭਰਾ ਪਸ਼ੂ ਪਾਲਕ, ਕੋਈ ਕਾਰੀਗਰੀ ਕਾਰੀਗਰ ਭਰਾ ਆਪਦੀ ਤਸੱਲੀ ਕਰ ਸਕਦਾ। ਚੌਕ ਦੇ ਬਰਾਬਰ ਨਹੀਂ ਕੀਤੇ ਗਏ, ਸਿਰਫ ਪਚਾਸੀ ਹਜ਼ਾਰ ਦੀ ਮਿਲਣੀ ਆ, ਮਗਰ ਕੱਟੀ ਆ, ਚੱਡੇ ਲੇਵੇ ਦੀ ਬੜੀ ਸਾਫ ਸੁਥਰੀ।
ਹਾਂਜੀ, ਭਾਵੇਂ ਦੋ ਡੰਗ ਚ ਹੋਵੇ ਭਾਵੇਂ ਚਾਰ ਡੰਗ ਚ ਹੋਵੇ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ, ਏਦਾਂ ਪਹਾੜੇ ਤੇ ਮਿਲਦੀ ਆ।
ਚਲੋ ਜੀ, ਲੈ ਵੀ ਨਿਸ਼ਾਨ ਅੱਗੇ ਚੱਲੀਏ ਤੇ ਆਪਣੇ ਕੋਲ ਮੱਝ ਖੜੀ ਆ ਗੱਬਣ,
ਹਾਂਜੀ, ਤਿਰਾਸੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਵੀਰ ਜੀ।
ਵੇਖ ਲਾ, ਹੌਲੀ ਹੌਲੀ ਕਰਦਾ ਛੋਟਾ।
ਹਾਂਜੀ, ਨਹੀਂ ਹੌਲੀ ਹੌਲੀ ਨਹੀਂ, ਮੈਂ ਤਾਂ ਬਿਲਕੁਲ ਜਾਇਜ਼ ਹੀ ਕੀਤਾ, ਵੱਧ ਕੀਤਾ ਨਹੀਂ। ਤੁਹਾਨੂੰ ਪਤਾ ਝੋਟੀ ਹੱਕ ਰੱਖਦੀ ਆ।
ਠੀਕ ਆ, ਨਹੀਂ ਨਹੀਂ ਬਿਲਕੁਲ ਕੱਟੀਆਂ ਸਾਫ ਸੁਥਰੀਆਂ ਕਿੱਥੇ ਰਹਿ ਗਈਆਂ ਨੇ, ਐਡੇ ਵਜਨ ਲੋਡ ਤੇ ਬਿਲਕੁਲ ਸਾਫ ਭਾਂਡੇ ਦੀਆਂ ਮਾਲਕਣਾ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਮੇਰਾ ਭਰਾ ਲੈ ਕੇ ਜਾਓਗੇ, ਘਾਟਾ ਕੋਈ ਨੀ ਗਾ, ਚਲੋ ਕਰਨੀ ਕਿਸੇ ਵੀਰ ਨੇ ਆਪੋ ਆਪਣੀ ਮਰਜ਼ੀ ਆ, ਪਰ ਚਲੋ ਘਾਟਾ ਕੋਈ ਨੀ ਗਾ, ਮਗਰ ਵੀ ਕੱਟੀ ਆ, ਇੱਕ ਦੀਆਂ ਦੋ ਲੈ ਕੇ ਜਾਓਗੇ, ਸਿਰਫ ਤਿਰਾਸੀ ਹਜ਼ਾਰ ਦੀ ਮਿਲਣੀ ਆ, ਠੀਕ ਹੈ ਜੀ।
ਬਾਕੀ ਅੱਖਾਂ 'ਚ ਵੀ ਵਿਖਾ ਦਿਓ, ਦੋਵੇਂ ਬੰਨੇ ਜਵਾਬ ਹੈਗਾ ਵਾ, ਕਿਉਂਕਿ
ਇੱਕ ਅੱਖ ਬਿੱਲੀ ਆ, ਦੂਜੀ ਅੱਖ ਦੇ ਵਿੱਚ ਜਵਾਬ ਆ, ਠੀਕ ਆ ਜੀ।
ਹਾਂ ਪੂਰਾ ਜਵਾਬ ਹੈਗਾ ਵਾ।
ਇੱਧਰ ਚੱਕਰੀ ਡੋਰਾ ਪੈਂਦਾ ਤੇ ਇੱਧਰਲੀ ਅੱਖ ਦੇ ਵਿੱਚ ਜਵਾਬ ਆ, ਗੋਲ ਸਿੰਗ, ਬਾਕੀ ਲੇਵੇ ਲੂਵੇ ਦੀ ਬਣਤਰ ਤੁਹਾਨੂੰ ਦਿਖਾਈ ਦਿੱਤੀ ਆ।
ਹਾਂ,
ਸੋ ਕਰੋ ਸੰਪਰਕ ਮੇਰੇ ਭਰਾ, ਠੀਕ ਆ ਜੀ। ਬਹੁਤ ਖੂਬਸੂਰਤ ਤਿਰਾਸੀ ਹਜ਼ਾਰ ਦੀ। ਅਗਲੇ ਪਾਸੇ ਆਹ ਮੱਝ,
ਆ ਕੋਈ ਇਹ ਕੋਈ ਇਹ ਕੋਈ ਤੀਜਾ ਮਾਲੇ, ਕੋਈ ਚੌਥਾ ਮਾਲੇ, ਇਹ ਵੀ ਤਿਆਰੀ 'ਚ ਹੀ ਆ।
ਹਾਂਜੀ ਲਓ ਵੀ,
ਇਹ ਹੁਣ ਸੂਬੇ, ਸ਼ਾਮਾਂ ਨੂੰ ਸੂਬੇ, ਸਵੇਰੇ ਸੂਬੇ।
ਲਓ ਵੀ ਤੀਜਾ ਸੂਆ ਸੂਣੀ ਆ, ਤਿਆਰੀ ਕੰਪਲੀਟ ਕਰੀ ਬੈਠੀ ਹੈ ਕਰਮਾਂ ਵਾਲੀ। ਅੱਜ ਸੂਪੇ ਕੱਲ ਭਲਕ ਸੂਪੇ, ਠੀਕ ਆ ਜੀ। ਪੁੜੇ ਪੁੜੇ ਖਿੱਚੇ ਆ, ਪੁੜੇ ਪੁੜੇ ਨਵਾਏ ਆ, ਸਿੰਗਲ ਹੱਡੀ ਆ। ਤੇ ਬਾਕੀ ਮੇਰਾ ਭਰਾ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਜਿਹੜੀ ਵੈਸੇ ਵੀ ਹੱਡੀ ਬਿਲਕੁਲ ਸਿੰਗਲ ਉੱਚੀ ਦਿਖਾਈ ਦਿੰਦੇ ਕਿਸੇ ਪਸ਼ੂ ਦੀ, ਮੱਝ ਦੀ।
ਚੱਲ ਪੁੱਤ।
ਸੋ ਚੰਗੇ ਦੁੱਧ ਵਾਲੇ ਪਸ਼ੂ ਮੰਨੇ ਜਾਂਦੇ ਆ। ਚਲੋ ਜਿੰਨਾ ਕੁ ਦੁੱਧ ਨੇ ਕਰਮਾਂ ਵਾਲੀ ਨੇ ਚਵਾਉਣਾ ਹੈ, ਚੰਗੀ ਸੇਵਾ ਕਰ ਲਿਓ, ਦੁੱਧ ਵਾਲੇ ਪਾਸਿਓਂ ਢੇਲੀ ਵੀ ਨਹੀਂ ਛੱਡਦੀ। ਮੱਝ ਤੀਜਾ ਸੂਆ ਹੈ।
ਹਾਂਜੀ, ਤੀਜਾ ਮਾਲੇ, ਚੌਥਾ ਮਾਲੇ ਵੀਰ ਜੀ।
ਚਲੋ ਜੀ, ਆਪਦੀ ਸਮਝ ਮੇਰੇ ਵੀਰ ਵੇਖ ਲਿਆ ਜੇ, ਕਿਉਂਕਿ ਸਮਝ ਦੇ ਨਾਲ ਕੋਈ ਜੱਦੋ ਜਹਿਦ ਨਹੀਂ, ਕੋਈ ਜਤਾਈ ਨਹੀਂ ਕਿਸੇ ਭਰਾ ਦੀ ਸਮਝ ਹੁੰਦੀ ਆ। ਤੀਜੇ ਆ, ਕਿਸੇ ਨੇ ਕਹਿਣਾ ਵੀ ਚੌਥੇ ਵੀ ਹੋ ਸਕਦੀ ਆ, ਉਹਦੇ ਵਿੱਚ ਠੀਕ ਆ ਜੀ। ਚਲੋ ਕੋਈ ਬਾਤਾ ਕੁਝ ਪਿਆ ਨਹੀਂ ਗਾ, ਪਸ਼ੂ ਚੰਗਾ ਚਾਹੀਦਾ, ਦੁੱਧ ਬਾਦ ਵਾਲਾ ਠੰਡਾ ਮਿੱਠਾ ਪਸ਼ੂ ਮਿਲ ਜੇ ਕਿਸੇ ਭਰਾ ਨੂੰ, ਸੁਥਰਾ ਪਸ਼ੂ ਮਿਲ ਜੇ।
ਬਾਕੀ ਵਰੀ ਵੀ ਐ ਚੰਗੀ, ਇੱਕੋ ਜਿਹਾ ਨੀਰਾ ਆਇਆ ਵਾ ਤੇ ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ ਵੀਰ ਜੀ।
ਹਾਂ, ਇੱਕ ਮਿੰਟ ਨਿਸ਼ਾਨ ਰੋਕ ਕੇ ਇੱਥੇ ਦਿਖਾ ਦੇ। ਆਹ ਫੇਸ ਕੁਆਲਿਟੀ ਆ, ਸਿੰਗ ਦੀ ਬਣਾਵਟ ਦੋਸਤੋ ਤੁਸੀਂ ਵੇਖੋਗੇ ਦੋਨੋਂ ਸਿੰਗਾਂ ਦੀ ਬਣਾਵਟ ਇੱਕੋ ਜਿਹੀ ਆ। ਆਹ ਜਿਹੜਾ ਕਰਮਾਲੀ ਨੂੰ ਢਾਂਚਾ ਲੱਗਾ ਇੱਕ ਪਾਸੇ, ਆਹ ਬਹਿਣੀ ਵਾਲੇ ਪਾਸੇ ਮੈਂ ਤੁਹਾਨੂੰ ਦਿਖਾ ਰਿਹਾ, ਠੀਕ ਆ ਜੀ। ਆਹ ਥਣ ਵੇਖੋ ਤੁਸੀਂ, ਮੁੱਠੀ ਮੁੱਠੀ ਥਣ ਆ ਕਰਮਾਲੀ ਨੂੰ, ਇੱਕੋ ਜਿਹਾ ਵਰਾਈ। ਬਾਕੀ ਨਿਸ਼ਾਨ ਭਾਰ ਪਿੱਛੇ ਦੀ ਮੁਸ਼ਕਲ ਤੋਂ ਬਚਾ,
ਆ ਕੋਈ ਗਰੰਟੀ ਵੀਰ ਜੀ, ਐ ਫੁੱਲ ਗਰੰਟੀ ਆਪਣੀ, ਕੋਈ ਭਾਰ ਭੂਰ ਨਹੀਂ ਪਾਉਂਦੀ ਵੀਰ ਜੀ।
ਠੀਕ ਆ। ਥੋੜਾ ਨਿਸ਼ਾਨ ਇਹਨੂੰ ਦੋ ਕੁ ਕਦਮ ਇਹਨੂੰ ਤੋਰੀ ਵੀਰੇ, ਆਹ ਚੈੱਕ ਕਰੋ, ਠੀਕ ਆ ਜੀ।
ਲਓ ਜੀ।
ਆਂਦੀ ਉਦਾਂ ਇਹ ਵੀ ਨੀ ਕੁਛ, ਜਿੱਦਾਂ ਮਰਜ਼ੀ ਇਹਦੇ ਬਈ ਜਾਓ, ਇੱਕ ਤਾਂ ਹੁੰਦਾ ਲੱਤ ਛੜ ਮਾਰਦੀ ਆ, ਬਾਕੀ ਠੰਡੀ ਠੰਡੀ ਪੂਰੀ।
ਹੂੰ ਆਹ ਲਓ ਵੀ, ਹੈ ਵੀ ਕਰਮ ਵਾਲੀ ਪੂਰੀ ਨਰਮਾ, ਠੀਕ ਆ ਜੀ, ਮਿੱਠੀ ਆ, ਸੀਲ ਸਾਊ ਆ, ਜਿੱਦਾਂ ਮਰਜ਼ੀ ਵੇਖੋ। ਗੱਬਣ ਪਸ਼ੂ ਥੱਲੇ ਬਹਿਣਾ ਵੀ ਕਈ ਵਾਰ ਪਸ਼ੂ ਲੱਤਾਂ ਛੜਾ ਚਲਾਉਂਦਾ, ਤੇ ਨੇਚਰ ਵਾਈਜ਼ ਇਹ ਵੀ ਠੰਡੀ ਸੀਲ ਸਾਊ ਆ।
ਹਾਂਜੀ, ਐਰਕੀ ਜਿੰਨੇ ਪਸ਼ੂ ਪਾਉਣੇ ਸਾਰੇ ਠੰਡੇ ਵੀਰ ਜੀ।
ਆਹਾ, ਮੌਸਮ ਵੀ ਠੰਡਾ ਤੇ ਪਸ਼ੂ ਵੀ ਠੰਡੇ।
ਹਾਂਜੀ, ਮੌਸਮ ਵੀ ਠੰਡਾ, ਪਸ਼ੂ ਵੀ ਠੰਡੇ ਵੀਰ ਜੀ।
ਚੱਲ ਵੀ ਲੈ ਵੀ ਨਿਸ਼ਾਨ, ਕੀ ਮੁੱਲ ਵਾਲੀ ਕੀ ਡਿਮਾਂਡ ਰਹੂਗੀ?
ਹਾਂਜੀ, ਪਝੱਤਰ ਹਜ਼ਾਰ ਦੀ ਦੇ ਦਈਏ
ਪਝੱਤਰ ਦੀ। ਕਸਰਾ ਕੱਢ ਕੇ ਫਿਰ ਆਪੇ ਗੱਲ ਨਿਬੇੜ ਦੇ।
ਜਾਂ ਇਹ ਰੱਖਦੀ ਵੀਰ ਜੀ, ਤੁਹਾਨੂੰ ਪਤਾ ਹੱਕ।
ਮੈਂ ਨਾ ਵੀ ਚਲੋ ਬਿਲਕੁਲ ਨਹੀਂ, ਹੱਕ ਰੱਖਦੀ ਕਰਮ ਵਾਲੀ, ਹੱਕ ਤਾਂ ਭਾਵੇਂ ਅੱਸੀ ਮੰਗ ਲਿਆ, ਕਿਸੇ ਨੇ ਕਹਿਣਾ ਚਲੋ ਅੱਸੀ ਮੰਗ ਲਿਆ ਤੇ ਅੱਸੀ ਦੀ ਵੀ ਹੋਊਗੀ।
ਹਾਂ, ਤੇ ਬਹੱਤਰ ਹਜ਼ਾਰ ਦੀ, ਬਹੱਤਰ ਹਜ਼ਾਰ ਦੀ, ਬਹੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਬਹੱਤਰ ਦੀ, ਠੀਕ ਹੈ ਵੀਰੇ।
ਹਾਂਜੀ, ਹਾਂ
ਲਓ ਵੀ ਬਹੱਤਰ ਹਜ਼ਾਰ ਦੀ ਇਹ ਦੋਸਤੋ ਹਾਂ ਨਾ ਜਿਹੜੀ ਤੁਹਾਨੂੰ ਮਿਲੂਗੀ ਮੱਝ।
ਚੱਲ ਪੁੱਤ,
ਚੌਥਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਵਜਨ ਵੇਟ ਤੁਹਾਡੇ ਸਾਹਮਣੇ ਆ, ਪੁੜੇ ਨਵਾਏ ਆ, ਤਿਆਰੀ ਆਲਮੋਸਟ ਕੰਪਲੀਟ ਆ।
ਚੱਲ ਪੂਰੇ ਸੱਤਰ ਦੀ ਦੇ ਦਾਂਗੇ ਵੀਰ ਜੀ।
ਚਲੋ ਵੀ ਕਸਰਾਂ ਕੱਟਤੀਆਂ, ਠੀਕ ਆ।
ਹਾਂ
ਲੈ ਵੀ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀਆਂ ਕਰੀ ਚਲੋ, ਠੀਕ ਆ ਜੀ। ਆਹ ਦੇਖੋ,
ਚੱਲ।
ਹਾਂ ਆਹ ਦੇਖੋ ਜੀ। ਲਓ ਜੀ, ਪੂਰੇ ਸੱਤਰ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਯੈਸ ਨੋ। ਸੋ ਗੱਬਣ ਮੱਝ ਆ, ਲੈ ਜਾਓਗੇ, ਠੀਕ ਆ ਜੀ, ਮੌਜ ਕਰੂਗਾ ਮੇਰਾ ਭਰਾ ਕੋਈ। ਚਲੋ ਤਾਜੀ
ਦਸ ਗਿਆਰਾਂ ਕਿਲੋ ਦੁੱਧ ਵੀਰ ਜੀ ਰਮਾਨ ਨਾਲ ਦੇਈ ਜਾਣਾ ਵਾ।
ਹਾਂ, ਚਲੋ ਜੀ।
ਹਾਂਜੀ, ਹਾਂ
ਲੈ ਵੀ ਨਿਸ਼ਾਨ ਦੇ ਅੱਗੇ ਇੱਕ ਆਪਣੇ ਕੋਲ ਇਧਰ ਝੁੰਗੀ ਵਹਿੜ ਆ ਗਈ ਹੈ, ਦੂਸਰਾ ਸੂਆ, ਤੇ ਇਹ ਵੀ ਮੈਨੂੰ ਲੱਗਦਾ ਥੱਲਿਓਂ ਕਰਮਾਂ ਟਾਪੀ ਲਾਈ ਫਿਰਦੀ, ਤਿਆਰੀ ਆ।
ਇਹ ਦੂਜਾ ਸੂਆ ਸੂਣੀ ਵੀਰ ਜੀ। ਹਾਂਜੀ, ਇਹ ਟਾਪੀ ਲਾਈ ਫਿਰਦੀ ਵੀਰ ਜੀ ਪੂਰੀ,
ਲਓ ਵੀ ਭਾਂਡਾ ਭੁੰਡਾ ਕਰਮਾਂ ਦੀ ਤੁਸੀਂ ਵੇਖੋ, ਚੌਰਸ ਲੇਵਾ, ਉਹਨਾਂ ਹੀ ਗਾਹ ਤੇ ਉਹਨਾਂ ਹੀ ਪਛਾਂ। ਚੱਡੇ ਲੇਵੇ ਦੀ ਬੜੀ ਬਣਤਰ ਚੰਗੀ ਆ, ਟਿਕਾਣੇ ਤੇ ਲੇਵਾ ਫਿਕਸ ਕੰਪੈਕਟ ਆਰਡਰ।
ਓਨਾ ਹੀ ਗਾਂਹ ਤੇ ਵੀਰ ਜੀ, ਓਨਾ ਹੀ ਪਛਾਂ ਵਾ।
ਆਹ ਦੇਖੋ ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖੋ, ਵਿਰਲਾ ਵੰਡਾਂ ਦੇਖੋ, ਬਾਕੀ ਮੇਰਾ ਭਰਾ ਵੇਖੋ ਕਰਮਾਂ ਵਾਲੀ ਨੂੰ ਨਿੱਗਰ ਵੇਖੋ ਚੱਡਾ ਲੱਗਾ, ਠੀਕ ਆ ਜੀ।
ਹਾਂ,
ਇੱਧਰ ਮੈਂ ਬਹਿਣੀ ਵਾਲੇ ਪਾਸਿਓਂ ਵਿਖਾਵਾਂ ਤੁਹਾਨੂੰ, ਆਹ ਦੇਖੋ,
ਬਾਕੀ ਠੰਡੀ ਠੰਡੀ ਪੂਰੀ, ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ ਵੀਰ ਜੀ, ਏਦਾਂ ਹੀ ਬਹਿ ਜਾਓ।
ਠੀਕ ਹੈ ਜੀ। ਲੈ ਵੀ ਨਿਸ਼ਾਨ ਵੀਰੇ, ਇਹਨੂੰ ਵੀ ਬਾਹਰ ਕੱਢ ਲਾ। ਝੁੰਗੀ ਵਹਿੜ ਆ ਦੋਸਤੋ, ਤੀਜਾ ਕੁ ਸੂਆ ਮੰਨ ਕੇ ਕੋਈ ਵੀ ਤੁਸੀਂ ਸੌਦਾ ਕਰ ਲਿਆ ਜੀ। ਆਹ ਫੇਸ ਕੁਆਲਿਟੀ ਆ।
ਆਪਾਂ ਨੇ ਦੂਜਾ ਆਖਿਆ ਭਾਵੇਂ ਤੀਜਾ ਮੰਨ ਕੇ ਕਰ ਲਿਓ, ਉੱਥੇ ਸੂਏ ਨਾਲ ਕੀ ਫਰਕ ਪੈਣ ਡਿਆ ਵਾ।
ਆਹ ਬਾਕੀ ਵਜਨ ਲੋਡ ਤੁਹਾਡੇ ਸਾਹਮਣੇ, ਹਾਈਟ ਮੀਡੀਅਮ ਆ ਪਰ ਵਜਨ ਲੋਡ ਪੂਰਾ। ਸਭ ਤੋਂ ਮੇਨ ਗੱਲ ਆ ਵੀ ਹੈ ਦੁੱਧ ਵਾਲੀ ਹੈ ਕਰਮਾਂ ਵਾਲੀ, ਕੋਈ ਭਲਾਂ ਦੇ ਵਿੱਚ ਨਹੀਂ ਗੀ, ਕੋਈ ਭਲੂਣ ਨਹੀਂ।
ਕੋਈ ਭਲਾ ਨੇ ਵੀਰ ਜੀ ਜਿੱਥੋਂ ਲਈ ਉਹ ਆਂਦੇ ਵੀਹ ਕਿਲੋ ਅਸੀਂ ਦੁੱਧ ਚੋਇਆ, ਵੀਹ ਬਾਈ ਕਿਲੋ।
ਠੀਕ ਆ ਬਈ।
ਹਾਂਜੀ, ਤੇ ਇਹਨਾਂ ਵੈਰ ਨੂੰ ਆਂਦਾ ਵੀ ਕੀ ਵੀਰ ਜੀ, ਪੰਡਾ ਹੀ ਪਾਈ ਫਿਰਦੀ ਆ,
ਨਹੀਂ ਨਹੀਂ, ਵੈੜ ਬੜੀ ਸੁਥਰੀ ਹੈ ਥੱਲੇ ਹੋਗੇ,
ਰੌਲਾ ਨਾ ਹੋਰ।
ਬਹੁਤ ਵਧੀਆ, ਠੀਕ ਆ ਜੀ। ਬਾਕੀ ਜਿੱਦਾਂ ਮਰਜ਼ੀ ਹੱਥ ਹੁੱਥ ਫੇਰ ਕੇ ਦੋਸਤੋ ਤਸੱਲੀ ਕਰਾਉਣ ਦਾ ਆਪਣਾ ਮਕਸਦ ਇਹੀ ਹੁੰਦਾ ਵੀ ਠੰਡੇ ਸੀਲ ਸਾਊ ਪਸ਼ੂ ਆ, ਆਂਦੇ ਕੁਛ ਨਹੀਂ ਗਾ, ਠੀਕ ਆ ਜੀ। ਕੋਈ ਵੀ ਅੱਗੇ ਭੈਣਾਂ ਨੇ ਚਵਾਈ ਕਰਨੀ ਆ, ਕਿਸੇ ਭਰਾ ਨੇ ਚਵਾਈ ਕਰਨੀ ਆ, ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ ਬੈਠ ਬੈਠ ਕੇ।
ਸੋ ਤਿਆਰੀ ਕੰਪਲੀਟ ਹੀ ਆ, ਤਿਆਰੀਆਂ ਦੇ ਉੱਤੇ ਇਹ ਕੱਢ ਜੇ ਦੋ ਕੱਢ ਜੇ ਚਾਰ, ਸੋ ਸਮਾਂ ਕੰਪਲੀਟ ਹੀ ਆ। ਬਾਕੀ ਬਣੀ ਬੁਣੀ ਥੱਲੇ ਕਾਫੀ ਫਿਰਦੀ ਆ, ਠੀਕ ਆ ਜੀ। ਸੂਸਵਾ ਵੀ ਪੈਂਦੀ ਕੋਈ ਸਫ਼ਰ 'ਚ ਜਾ ਕੇ ਵੀ, ਤੇ ਚਲੋ ਕੋਈ ਗਲਤ ਗੱਲ ਵੀ ਨਹੀਂ ਕੀ ਵੀ ਇਹ ਵੀ ਨਹੀਂ ਕੋਈ ਕਹਿ ਸਕਦਾ ਵੀ ਬਣੀ ਘਾਟਾ ਥੱਲਿਓ, ਬਣੀ ਵੀ ਪੂਰੀ ਆ।
ਕਿਉਂਕਿ ਇਹਨਾਂ ਇਹਨਾਂ ਵੀਹ ਬਾਈ ਕਿਲੋ ਇਸ ਵਾਰ ਨੂੰ ਦੁੱਧ ਕੀ ਜਾਂਦਾ ਵੀਰ ਜੀ।
ਹਾਂ, ਆਹ ਦੇਖੋ ਮੇਰਾ ਭਰਾ, ਠੀਕ ਆ ਜੀ।
ਹਾਂ, ਭਾਲ ਭੁਲ ਕੋਈ ਨਹੀਂ ਹੈਗੀ, ਫਿਕਸ ਹੈਡ ਆ ਵੀਰ ਜੀ।
ਲਓ ਵੀ, ਠੀਕ ਆ ਜੀ, ਕੋਈ ਨਾਰਮਲ ਦਰਮਿਆਨੀ ਭਲੂਣ ਹੋ ਸਕਦੀ, ਪਰ ਕੋਈ ਜ਼ਿਆਦੀਆਂ ਭਲਾਂ ਦੇ ਵਿੱਚ ਨਹੀਂ ਗੀ, ਠੀਕ ਆ।
ਬਾਕੀ ਥਣ ਵੀ ਪੂਰਾ ਐ ਵਿੱਥਾਂ ਵਰਲਾਂ ਦਾ ਲੱਗਾ, ਕੋਈ ਫੋੜ ਛਾਂਗ ਨਹੀਂ ਹੈਗੀ ਜੀ।
ਠੀਕ ਆ, ਨਿਸ਼ਾਨ ਮੁੱਲ ਵੀ ਉਹਨਾਂ ਦਾ ਕਰ ਦਈਏ ਜਾਇਜ਼ ਜੀ,
ਜਾਇਜ਼ ਹੀ ਕਰਦਾ ਵੀਰ ਜੀ,
ਇੱਕੋ ਇੱਕ ਗੱਲ ਕਰਦੇ ਫਿਰ ਸੱਠ ਹਜ਼ਾਰ ਦੀ
ਸੱਠ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਰੱਖਦੀ ਹੱਕ।
ਨਹੀਂ ਹੱਕ ਰੱਖਦੀ ਹੈ, ਭਾਵੇਂ ਬਾਹਠ ਪੈਂਹਠ ਵੀ ਕਰ ਲਾ। ਮੈਂ ਗੱਲ ਹੈ ਵੀ ਚਲ ਪਹਿਲਾਂ ਹੀ ਆਪਾਂ ਭਾਵੇਂ ਪੈਂਹਠ ਹਜ਼ਾਰ ਮੰਗ ਕੇ ਬਾਹਠ ਦੀ ਵੀ ਦੇ ਸਕਦੇ ਆ, ਪਰ ਸੱਠ ਹਜ਼ਾਰ ਤੇਰੀ ਡਿਮਾਂਡ ਆ, ਸੱਠ ਹਜ਼ਾਰ ਦੇ ਵਿੱਚੋਂ ਕਰ ਦੇ ਛੋਟਾਂ ਪਚਵੰਜਾ ਦੀ ਦੇ ਦੇ, ਪਚਵੰਜਾ ਦੀ ਦੇ ਦੇ ਹੈ।
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਹਾਂ ਦੇ ਦਾਂਗੇ,
ਬਾਕੀ ਕੋਈ ਸੱਜਣ ਕੋਈ ਕਰਾਉਣਾ ਚਾਹੇ, ਕੋਈ ਹਜ਼ਾਰ ਪੰਜ ਸੌ ਦਾ ਮਾਨਤਾਨ ਤੇ ਢਿੱਲ ਨਾ ਕਰੀ।
ਬਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਹੋਰ ਦੱਸੋ,
ਲੈ ਵੀ ਕੋਈ ਹਜ਼ਾਰ ਨਹੀਂ, ਪੰਜ ਸੌ ਨਹੀਂ, ਪੰਦਰਾਂ ਸੌ ਨਹੀਂ, ਸਿੱਧੀ ਤਿੰਨ ਹਜ਼ਾਰ ਦੀ ਛਾਲ ਆ।
ਹੁਣ ਤੇ ਕੋਈ ਹੁਣ ਤੇ ਕੋਈ ਕਸਰ ਨਹੀਂ ਛੱਡੀ ਵੀਰ ਜੀ।
ਲਓ ਜੀ, ਤਿੰਨ ਹਜ਼ਾਰ ਦੀ ਛਾਲ ਮਾਰਤੀ ਨਿਸ਼ਾਨ ਉਹਦਾ ਬਵੰਜਾ ਹਜ਼ਾਰ ਦੀ ਆਪਾਂ ਬਿਲਕੁਲ ਰੱਸਾ ਖੋਲ ਕੇ ਕਿਸੇ ਭਰਾ ਦੀ ਝੋਲੀ ਪਾ ਕੇ ਅੱਗੇ ਲਾ ਦਾਂਗੇ।
ਹਾਂਜੀ, ਚੱਲ ਪੂਰੇ ਇਕਵੰਜਾ ਹਜ਼ਾਰ ਦੀ ਦੇ ਦਾਂਗੇ।
ਮੈਂ ਨਾ ਕਰੀ ਕੀ ਜਾ ਰਿਹਾ ਹੁਣ ਤੂੰ ਫਿਰ?
ਨਹੀਂ ਹੁਣ ਤੇ ਸਗਨ ਵਾਲਾ ਕੰਮ ਰੱਖਣਾ, ਹੁਣ ਨਹੀਂ, ਹੁਣ ਤੇ ਸ਼ੋਰ ਕਰਨੀ ਖੁਸ਼ੀ ਨਾਲ ਜੀ।
ਚੱਲ ਕਰਦੇ ਕਰਦੇ, ਨਹੀਂ ਨਹੀਂ ਆਪਾਂ ਨਾਲ ਆ ਤੁਹਾਡੇ, ਕੋਈ ਭੈਣ ਭਰਾ ਦਾ ਮਾਨ ਤਾਨ ਕੇ ਮਾਨ ਤਾਨ ਕਰਕੇ ਦਿੱਤਾ ਜਾਵੇ।
ਹਾਂ, ਬਾਕੀ ਆਪਾਂ ਵੱਧ ਮੁੱਲ ਨਹੀਂ ਪਾਇਆ, ਜਾਇਜ਼ ਮੁੱਲ ਪਾਇਆ ਵੀਰ ਜੀ ਹਰ ਪਸ਼ੂ ਦੇ।
ਆ ਲਓ ਜੀ, ਜਾਇਜ਼ ਮੁੱਲ, ਬਿਲਕੁਲ ਵਾਜਬ ਰੇਟ, ਸਿਰਫ ਇਕਵੰਜਾ ਹਜ਼ਾਰ ਦੀ ਵੈੜ ਮਿਲੂਗੀ ਆਪਣੇ ਭਰਾਵਾਂ ਨੂੰ। ਗੱਭਣ ਆ, ਆਪਣੀ ਨਿਗਰਾਨੀ ਚ ਸਵਾ ਲਓਗੇ, ਬਿਲਕੁਲ ਸਾਂਭ ਲਓਗੇ, ਠੀਕ ਆ ਜੀ। ਬਾਕੀ ਵੈੜ ਚੰਗੀ ਆ, ਝੁੰਕੀ ਵੈੜ ਆ, ਆਂਦੀ ਕੁਛ ਨਹੀਂ, ਜਿਹੜਾ ਮਰਜ਼ੀ ਬੈਠ ਬੈਠ ਥੱਲੇ ਟਿੱਪ ਕੇ ਤਸੱਲੀਆਂ ਕਰੇ।
ਭਾਵੇਂ ਆਨਲਾਈਨ ਮੰਗਾਉਂਦਾ ਵਾ ਤੇ ਐਡਰੈਸ ਸਹੀ ਦਿਆ ਕਰਨ ਵੀਰ ਜੀ।
ਹਾਂ,
ਬਾਅਦ ਚ ਗੱਡੀ ਵਾਲਾ ਜੇ ਲੈ ਕੇ ਜਾਂਦਾ ਤੇ ਐਡਰੈਸ ਪੁੱਛਦਾ ਤੇ ਗਾਂਹ ਕਿਤੇ ਪੰਜ ਦਸ ਕਿਲੋਮੀਟਰ ਪੈੜਾ ਵੱਧ ਪੈ ਜਾਂਦਾ ਵਾ।
ਹੂੰ
ਆਪਾਂ ਹਰ ਵਾਰੀ ਅੱਗੇ ਦੋ ਤਿੰਨ ਵਾਰੀ ਬੇਨਤੀ ਕੀਤੀ, ਪਰ ਲੋਕਾਂ ਨੂੰ ਨਹੀਂ ਲੱਗਦੀ ਵੀਰ ਜੀ।
ਹੂੰ ਠੀਕ ਆ ਜੀ,
ਹਾਂਜੀ, ਫਿਰ ਕਿਉਂਕਿ ਗੱਡੀ ਵਾਲੇ ਨੂੰ ਆਪਦੇ ਕੋਲੋਂ ਖਰਚਾ ਦੇਣਾ ਪੈਂਦਾ ਵੀਰ ਜੀ।
ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਆ ਠੀਕ ਆ, ਠੀਕ ਆ ਬਈ।
ਹਾਂਜੀ।
ਲਓ ਵੀ ਇਹ ਗੱਲਬਾਤ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ, ਲਵੋ ਬਥੇਰੇ ਡਿਟੇਲ। ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਾਂਗੇ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।